ਸੀਆਈਏ ਸਟਾਫ ਖੰਨਾ ਅਤੇ ਸਮਰਾਲਾ ਪੁਲਿਸ ਨੇ ਇੱਕ ਸੰਯੁਕਤ ਆਪਰੇਸ਼ਨ ਦੌਰਾਨ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਨਸ਼ਾ ਸਪਲਾਈ ਦੀ ਇੱਕ ਵੱਡੀ ਚੇਨ ਤੋੜੀ, ਜਿਸ ਤਹਿਤ ਸੇਬਾਂ ਨਾਲ ਭਰੀ ਜੀਪ ਹੇਠਾਂ 2 ਕੁਇੰਟਲ ਚੂਰਾ ਪੋਸਤ ਲੈ ਕੇ ਆ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ, ਜਿਸ ਦੀ ਪਹਿਚਾਣ ਮੁਹੰਮਦ ਅਲੀ ਵਾਸੀ ਚੰਦਾ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਨੇ ਦੱਸਿਆ ਕਿ ਸੀਆਈਏ ਸਟਾਫ ਖੰਨਾ ਦੀ ਟੀਮ ਅਤੇ ਸਮਰਾਲਾ ਪੁਲਿਸ ਵੱਲੋਂ ਜ਼ਿਲ੍ਹਾ ਖੰਨਾ ਅਤੇ ਐਸਐਸਪੀ ਅਸ਼ਵਨੀ ਗੋਟਿਆਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ਿਆਂ ਖਿਲਾਫ ਮੁਹਿੰਮ ਵਿੱਢੀ ਹੈ।
ਇਹ ਨਾ ਜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਜਿਹੜੀ ਵਿੱਢੀ ਆ, ਸਾਡੇ ਮਾਨਯੋਗ ਐਸਐਸਪੀ ਅਸ਼ਵਨੀ ਕਟਿਆਲ ਜੀ ਖੰਨਾ ਤੋਂ, ਉਹਨਾਂ ਦੀ ਅਗਵਾਈ ਦੇ ਥੱਲੇ ਸਾਡੇ ਸੀਆਈਏ ਪਾਰਟੀ ਤੇ ਸਾਡੀ ਜਿਹੜੀ ਸਮਰਾਲਾ ਪੁਲਿਸ ਸੀ, ਜੁਆਇੰਟ ਆਪਰੇਸ਼ਨ ਦੇ ਦੌਰਾਨ ਜਿਹੜਾ ਇਹ ਗੱਡੀ ਅਸੀਂ ਰੋਕੀ ਆ, ਜਿਹਦੇ ਵਿੱਚ ਮੁਹੰਮਦ ਅਲੀ ਉਰਫ ਦਾਣੂ ਪੁੱਤਰ ਗੁਲਾਮ, ਜਿਹੜਾ ਇਹ ਚੰਬੇ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਜਿਹੜੀ ਬਲੈਰੋ ਪਿਕਅਪ ਰੋਕੀ ਹੈ, ਐਚਪੀ 47 ਏ 1599 ਨੰਬਰ ਹੈ ਇਹਦਾ। ਇਹਦੇ ਵਿੱਚੋਂ ਅਪਰੋਕਸੀਮੇਟ 1 ਕੁਇੰਟਲ 98 98 ਪੁਆਇੰਟ ਸਮਥਿੰਗ ਜਿਹੜੇ ਡੋਡੇ ਰਿਕਵਰ ਹੋਏ ਆ ਸਾਨੂੰ, ਜਿਹੜੇ ਅਸੀਂ ਕਬਜ਼ੇ ਲਗਾ, ਤਫਤੀਸ਼ ਸਾਡੀ ਜਾਰੀ ਹੈ। ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਆ, ਉਹਦੀ ਖੰਨਾ ਜ਼ਿਲ੍ਹਾ ਦੀ ਸਾਡੀ ਜਿਹੜੀ ਹੈ ਬਹੁਤ ਹੀ ਵੱਡੀ ਕਾਮਯਾਬੀ ਹੈ ਤੇ ਅੱਗੇ ਵੀ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਤਰ੍ਹਾਂ ਹੀ ਆਪਰੇਸ਼ਨ ਚਲਾਏ ਜਾਣਗੇ ਤੇ ਸਾਡੇ ਐਸਪੀਡੀ ਸਾਹਿਬ ਸੌਰਵ ਜਿੰਦਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਸੀਆਈਏ ਇੰਚਾਰਜ, ਇਹ ਬਹੁਤ ਹੀ ਵੱਡੀ ਉਪਲਬਧੀ ਹੈ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਆ।